ਖਬਰ ਫਿਰੋਜ਼ਪੁਰ ਤੋਂ ਹੈ, ਜਿੱਥੇ ਫਿਰੋਜ਼ਪੁਰ ਦੇ ਪਿੰਡ ਬਸਤੀ ਲਾਧੂਵਾਲਾ ਦਾ ਇੱਕ ਗਰੀਬ ਗੁਰਸਿੱਖ ਪਰਿਵਾਰ ਜੋ ਕਿ ਰੋ ਰੋ ਕੇ ਮਦਦ ਦੀ ਗੁਹਾਰ ਲਗਾਉਂਦਾ ਨਜ਼ਰ ਆ ਰਿਹਾ ਹੈ। ਜਦੋਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਨਾਜ਼ੁਕ ਨੇ ਅਤੇ ਘਰ ਦਾ ਮੁਖੀ ਵੀ ਪੀਲੀਏ ਦੀ ਬਿਮਾਰੀ ਦੇ ਨਾਲ ਪੀੜਤ ਹੈ। ਸੋ ਘਰ ਦੇ ਵਿੱਚ ਕਿਸੇ ਟਾਈਮ ਰੋਟੀ ਪੱਕਦੀ ਹੈ ਤੇ ਕਿਸੇ ਟਾਈਮ ਉਹਨਾਂ ਨੂੰ ਭੁੱਖੇ ਵੀ ਸੌਣਾ ਪੈਂਦਾ ਹੈ। ਸੋ ਘਰ ਦੇ ਮੁਖੀ ਪ੍ਰੇਮ ਸਿੰਘ ਨੇ ਦੱਸਿਆ ਕਿ ਉਸਦੇ ਪੰਜ ਧੀਆਂ ਨੇ, ਪੁੱਤਰ ਕੋਈ ਨਹੀਂ ਤੇ ਪੂਰਾ ਪਰਿਵਾਰ ਅੰਮ੍ਰਿਤਧਾਰੀ ਹੈ। ਅਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਕੋਲ ਇੱਕ ਮੱਝ ਸੀ ਜੋ ਕਿ ਸੂਣ ਵਾਲੀ ਸੀ, ਜਿਸ ਨੂੰ ਸੱਪ ਲੜ ਗਿਆ, ਜਿਸ ਦਿਨ ਮੱਝ ਦੀ ਮੌਤ ਹੋ ਗਈ ਹੈ ਅਤੇ ਉਸ ਦਿਨ ਬੱਚਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ, ਕਿਉਂਕਿ ਉਹਨਾਂ ਨੇ ਛੋਟੀ ਜਿਹੀ ਕੱਟੀ ਲਿਆ ਕੇ ਪਾਲੀ ਸੀ, ਜਿਸ ਦੇ ਨਾਲ ਬੱਚਿਆਂ ਨੂੰ ਕਾਫੀ ਮੋਹ ਪੈ ਗਿਆ ਤੇ ਉਸ ਮੱਝ ਨੇ ਉਹਨਾਂ ਦੇ ਘਰ ਦਾ ਗੁਜ਼ਾਰਾ ਚਲਾਉਣਾ ਸੀ, ਪਰ ਮੱਝ ਮਰਨ ਦੇ ਕਾਰਨ ਉਹਨਾਂ ਦਾ ਸਭ ਕੁਝ ਖਤਮ ਹੋ ਗਿਆ। ਸੋ ਉਧਰ ਰੋਂਦੀਆਂ ਹੋਈਆਂ ਬੱਚੀਆਂ ਨੇ ਜਿਹੜੀਆਂ ਦੇਖੀਆਂ ਨਹੀਂ ਜਾ ਰਹੀਆਂ। ਸੋ ਬੱਚਿਆਂ ਨੇ ਦੱਸਿਆ ਕਿ ਉਹ ਪੜ੍ਹਨਾ ਚਾਹੁੰਦੀਆਂ ਨੇ, ਪਰ ਘਰ ਦੇ ਵਿੱਚ ਗਰੀਬੀ ਹੋਣ ਕਾਰਨ ਉਹ ਪੜ੍ਹ ਨਹੀਂ ਸਕਦੀਆਂ, ਕਿਉਂਕਿ ਘਰ ਦੇ ਵਿੱਚ ਰੋਟੀ ਵੀ ਬਹੁਤ ਮੁਸ਼ਕਲ ਦੇ ਨਾਲ ਪੱਕਦੀ ਹੈ। ਤੋ ਉਹਨਾਂ ਨੂੰ ਮੱਝ ਤੋਂ ਬਹੁਤ ਉਮੀਦਾਂ ਸੀ ਕਿ ਮੱਝ ਜਦੋਂ ਸੂਏਗੀ ਤਾਂ ਦੁੱਧ ਡੈਰੀ ਦੇ ਉੱਤੇ ਪਾ ਕੇ ਘਰ ਦਾ ਗੁਜ਼ਾਰਾ ਚੱਲ ਪਵੇਗਾ, ਪਰ ਰੱਬ ਨੇ ਮੱਝ ਵੀ ਖੋਹ ਲਈ ਅਤੇ ਬੱਚਿਆਂ ਵੱਲੋਂ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਕੋਈ ਦਾਨੀ ਸੱਜਣ ਉਹਨਾਂ ਨੂੰ ਮਦਦ ਜ਼ਰੂਰ ਕਰੇ। ਮੱਝ ਨਹੀਂ ਤਾਂ ਉਹਨਾਂ ਨੂੰ ਇੱਕ ਛੋਟੀ ਜਿਹੀ ਕੱਟੀ ਹੀ ਕੋਈ ਲੈ ਕੇ ਦੇ ਦੇਵੇ, ਜਿਸ ਨੂੰ ਉਹ ਵੱਡਾ ਕਰ ਲੈਣਗੀਆਂ। ਸੋ ਪਰਿਵਾਰ ਵੱਲੋਂ ਸਮਾਜ ਸੇਵੀ ਅਤੇ NRI ਵੀਰਾਂ ਦੇ ਅੱਗੇ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਸੋ ਦੱਸ ਦਈਏ ਕਿ ਪੀਲੀਏ ਦੇ ਨਾਲ ਪੀੜਤ ਘਰ ਦੇ ਮੁਖੀ ਦੇ ਪੰਜ ਧੀਆਂ ਨੇ ਤੇ ਇਹ ਪੰਜੇ ਧੀਆਂ ਜੋ ਮੱਝ ਸੀ ਉਸ ਦੇ ਨਾਲ ਇਹਨਾਂ ਦਾ ਬਹੁਤ ਮੋਹ ਸੀ ਤੇ ਉਸ ਮੱਝ ਨੂੰ ਹੁਣ ਸੱਪ ਨੇ ਕੱਟ ਲਿਆ, ਜਿਸ ਤੋਂ ਬਾਅਦ ਸੂਣ ਵਾਲੀ ਮੱਝ ਦੀ ਮੌਤ ਹੋ ਗਈ ਹੈ ਤੇ ਘਰ ਦੇ ਵਿੱਚ ਰੋ ਰੋ ਕੇ ਬੱਚਿਆਂ ਦਾ ਵੀ ਬੁਰਾ ਹਾਲ ਹੋ ਗਿਆ।
ਜੀ, ਕੀ ਘਟਨਾ ਵਾਪਰੀ ਹੈ?
ਬਸ ਪਤਾ ਨਹੀਂ ਜੀ, ਕੁਦਰਤ ਦੇ ਰੰਗ ਨੇ। ਬਾਹਰੋਂ ਕਿਤੇ ਫਿਰਦਾ ਤੁਰਦਾ ਸੱਪ ਆਇਆ ਝੋਨੇ ਚੋਂ, ਉਹ ਕਿਤੇ ਲੜ ਗਿਆ ਜੀ। ਗੁੜੀਆ ਘਰੇ ਸੀ ਜੀ, ਉਹਨੂੰ ਪਤਾ ਲੱਗਾ ਹੈ, ਡਾਕਟਰ ਨੂੰ ਤੁਰੰਤ ਫੋਨ ਕੀਤਾ ਜੀ। ਡਾਕਟਰ ਸਾਹਿਬ ਆਏ ਨੇ, ਟੀਕੇ ਲਾ ਗਏ ਨੇ, ਕੁਝ ਦਵਾਈ ਉਹਨਾਂ ਲਿਖਤੀ, ਮੈਂ ਮੈਡੀਕਲ ਤੋਂ ਲੈਣ ਗਿਆ ਤੇ ਜ਼ਿਆਦਾ ਹੀ ਜ਼ਹਿਰ ਚੜ ਗਿਆ ਜੀ। ਤੇ ਮਗਰ ਬੇਟੀ ਨੇ ਫੋਨ ਕਰਤਾ, ਦਵਾਈ ਨਾ ਲਿਆਈ ਤੂੰ, ਉਹਦੀ ਮੌਤ ਹੋ ਚੁੱਕੀ ਹੈ ਜੀ।
ਇਹ ਸੱਪ ਹੀ ਲੜਿਆ ਸੀ?
ਸੱਪ ਹੀ ਲੜਿਆ ਜੀ ਯਕਦਮ, ਬਸ 11 ਪੌਣੇ 12 ਦਾ ਟਾਈਮ ਹੈ ਜੀ, ਯਕਦਮ ਹੀ ਹੱਥਾਂ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ। ਪੁੱਤਰਾਂ ਤੋਂ ਵੱਧ ਪਾਲੀ ਜੀ।
ਤੇ ਕਿੰਨੇ ਬੱਚੇ ਕਿੰਨੇ ਤੁਹਾਡੇ ਕੋਲ?
ਪੰਜ ਬੇਟੀਆਂ ਜੀ।
ਕੱਲੀਆਂ ਬੇਟੀਆਂ ਨੇ ਪੰਜ ਨੇ?
ਪੰਜ ਬੇਟੀਆਂ ਹੀ ਹੈ ਜੀ।
ਤੇ ਆਪ ਤੁਸੀਂ ਵੀ ਕਿਵੇਂ ਆਪ ਹੀ ਕਹਿੰਦੇ ਬਿਮਾਰ?
ਮੈਨੂੰ ਜੀ ਕਾਫੀ ਲੰਬੇ ਸਮੇਂ ਤੋਂ ਪੀਲੀਆ, ਮੇਰੇ ਕੋਲ ਰਿਪੋਰਟਾਂ ਪਈਆਂ ਨੇ ਪੀਲੀਆ ਜੀ। ਬਾਬਾ ਜੀ ਨੇ ਮਦਦ ਕੀਤੀ ਸੀਗੀ। ਸਾਡੇ ਚੁੱਲ੍ਹੇ 'ਚੋਂ ਅੱਗ ਵੀ ਬੁਝ ਗਈ ਸੀ, ਐਡੇ ਹਾਲਾਤ ਮਾੜੇ ਹੋ ਗਏ ਸੀ। ਦਵਾਈ ਪੂਰੀ ਕਰੀਏ, ਦਿਹਾੜੀਦਾਰ ਬੰਦਾ ਸੀ, ਮੈਂ ਵੀ ਇਕੱਲਾ ਕਮਾਉਣ ਵਾਲਾ ਸੀ, ਮੰਜੀ ਤੇ ਪੈ ਗਿਆ ਜੀ। ਤੇ ਦਵਾਈ ਹੁਣ ਥੋੜਾ ਜਿਹਾ ਕੋਈ ਪਿੱਤੇ ਦੀ ਜਿਹੜੀ ਪਾਈਪ ਸੀ ਲੀਵਰ ਦੀ ਬਲੌਕ ਹੋ ਗਈ ਜੀ। ਬੜੀ ਲੰਮੇ ਸਮੇਂ ਤੋਂ ਦਵਾਈ ਚੱਲ ਰਹੀ ਹੈ ਜੀ। ਤੇ ਜੇ ਦਵਾਈ ਲਿਆਈ ਦੀ ਤੇ ਖੰਡ ਚਾਹ ਮੁੱਕ ਜਾਂਦੀ ਜੀ, ਖੰਡ ਚਾਹ ਲਿਆਈ ਦੀ ਤੇ ਦਵਾਈ ਮੁੱਕ ਜਾਂਦੀ ਜੀ। ਉਧਰੋਂ ਬੇਟੀਆਂ ਦਾ ਪੜ੍ਹਾਈ ਦਾ ਵੀ ਬਹੁਤ ਔਖਾ ਹੋਇਆ ਪਿਆ। ਇਹਦਾ ਇਹ ਰੁਜ਼ਗਾਰ ਸੀ ਵੀ ਚੱਲ ਦੋਧੀ ਨੂੰ ਦੁੱਧ ਪਾਵਾਂਗੇ, ਸਾਡੀ ਕੋਈ ਘਰ ਦਾ ਲੂਣ ਮਿਰਚ ਖਰਚਾ ਚੱਲੀ ਜਾਊਗਾ।
ਤੇ ਕਿੰਨਾ ਕਦੋਂ ਤੱਕ ਸੂਣੀ?
ਇਹ ਅਗਲੇ 10ਵੇਂ ਮਹੀਨੇ 'ਚ ਇਹਨੇ ਸੂ ਪੈਣਾ ਜੀ, ਕੋਈ 20-25 ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ ਸੀ, ਲਾਹੇ ਪਈ ਖੜੀ ਸੀ।
ਕੋਈ ਹੋਰ ਕਮਾਈ ਦਾ ਸਾਧਨ ਕੋਈ?
ਹੋਰ ਕੋਈ ਕਮਾਈ ਦਾ ਸਾਧਨ ਨਹੀਂ ਜੀ ਹੈਗਾ, ਬਸ ਇਹਦਾ ਹੀ ਆਸਰਾ ਸੀ ਜਿਹੜਾ ਵੀ ਰੱਬ ਨੇ ਅੱਜ ਖੋਹ ਲਿਆ ਸਾਡੇ ਕੋਲੋਂ।
ਤੇ ਬੱਚਿਆਂ ਦੇ ਫਿਰ ਪੜ੍ਹਾਈ ਦਾ ਕਿਵੇਂ ਖਰਚਾ ਚੱਲਦਾ ਹੈ?
ਬਸ ਬੱਚਿਆਂ ਦਾ ਐਵੇਂ ਹੀ ਹੈ ਜੀ, ਦਿਹਾੜੀ ਧੱਪਾ ਕਰੀਦਾ, ਮੈਂ ਵੀ ਮੰਜੀ ਤੇ ਆ, ਕੋਈ ਸੱਜਣ ਮਿੱਤਰ ਵੀਰ ਭਰਾ ਨੂੰ ਕਹਿ ਦਈਦਾ, ਕੋਈ ਕਾਪੀਆਂ ਲੈ ਦਿੰਦਾ, ਕੋਈ ਐਵੇਂ ਜੀ ਮੰਗ ਤੰਗ ਕੇ ਇਹਨਾਂ ਵਿਚਾਰੀਆਂ ਪੜ੍ਹਦੀਆਂ, ਮਾਸਟਰਾਂ ਨੂੰ ਕਹਿ ਦਈਦਾ ਜੀ। ਅੱਜ ਕੱਲ੍ਹ ਤੁਹਾਨੂੰ ਪਤਾ 350 ਦਾ ਤੇ ਰੀਚਾਰਜ ਹੀ ਹੋ ਗਿਆ, ਮੋਬਾਇਲ ਤੇ ਕੰਮ ਆਉਂਦਾ ਜੀ। ਤੇ ਮੰਗ ਤੰਗ ਕੇ ਕਿਤੇ ਮੋਬਾਇਲ ਲੈਤਾ ਕਿਸੇ ਨੇ ਜੀ, ਤੇ ਜਦੋਂ ਨਹੀਂ ਹੁੰਦਾ ਮਾਸਟਰਾਂ ਨੂੰ ਕਹਿ ਦਈਦਾ ਜੀ, ਕਦੀ ਕੋਈ ਸਰ ਪਵਾ ਦਿੰਦਾ ਨੈਟ, ਕਦੀ ਕੋਈ ਸਰ ਪਵਾ ਦਿੰਦਾ ਜੀ, ਐਵੇਂ ਜਿਵੇਂ ਵਾਹਿਗੁਰੂ ਨੂੰ ਚੰਗਾ ਲੱਗੇ ਜੀ, ਬਸ ਗੁਜ਼ਾਰਾ ਹੋਈ ਜਾਂਦਾ ਮਾੜਾ ਮੋਟਾ। ਅੱਜ ਇਹਦਾ ਇੱਕ ਆਸਰਾ ਹੈਗਾ ਸੀ, ਅੱਜ ਉਹ ਵੀ ਉੱਠ ਗਿਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਜੀ, ਹੱਥ ਜੋੜ ਕੇ ਇਹ ਬੇਨਤੀ ਹੈ ਵੀ ਚਲੋ ਕੋਈ ਮੇਰੀ ਗਰੀਬ ਦੀ ਹੈਲਪ ਕੀਤੀ ਜਾਵੇ, ਕੋਈ ਦੁਬਾਰੇ ਮੈਂ ਸੂਣ ਵਾਲੀ ਮੱਝ ਹੀ ਲੈ ਲੂੰਗਾ। ਮੈਂ ਤਾਂ ਕਰਜ਼ਾਈ ਵੀ ਹੋ ਗਿਆ ਸੀ, ਦਾਣਾ ਵੀ ਜਿਹੜਾ ਪਾਉਂਦਾ ਰਿਹਾ ਲੈ ਲੈ ਕੇ ਦੋਧੀ ਕੋਲੋਂ ਆਸਰੇ ਨਾਲ ਵੀ ਚੱਲ ਸੂਗੀ ਤੇ ਤੈਨੂੰ ਦੁੱਧ ਪਾਈ ਜਾਵਾਂਗੇ, ਸਾਡਾ ਲੈ ਜਾਊਗਾ। ਮੰਗ ਇਹੋ ਹੀ ਕਰਦੇ ਜੀ, ਸਾਡੀ ਜਿੰਨੀ ਵੀ ਕੋਈ ਹੈਲਪ ਕੀਤੀ ਜਾਵੇ। ਬੜੇ ਭੈਣ ਭਰਾ, ਵੀਰ ਭਰਾ, NR ਬਹੁਤ ਬੈਠੇ ਆ ਜੀ, ਤੇ ਗਰੀਬ ਦੀ ਬਹੁਤ ਹੈਲਪ ਕਰਨ ਵਾਲੇ ਵੱਧ ਤੋਂ ਵੱਧ ਕੋਈ ਮੈਨੂੰ ਦੇ ਸਕਣ ਤੇ ਮੈਂ ਬੇਟੀਆਂ ਦੀ ਮੇਰੀ ਪੜ੍ਹਾਈ ਵੀ ਬਹੁਤ ਔਖੀ ਹੋਈ ਪਈ, ਤੇ ਹੁਣ ਇਹਦਾ ਆਸਰਾ ਸੀ ਉਹ ਵੀ ਉੱਠ ਗਿਆ ਜੀ। ਮੈਂ ਵੀ ਬਿਮਾਰ ਹਾਂ।
ਕੀ ਨਾਮ ਨਾਮ ਕੀ ਤੁਹਾਡਾ?
ਪ੍ਰੇਮ ਸਿੰਘ ਜੀ, ਬਸਤੀ ਲੱਧੂ ਵਾਲੀ ਜੀ।
ਪਿੰਡ ਕਿਹੜਾ? ਤੇ ਪੁੱਤ ਕੀ ਗਿਆ ਮੱਝ ਨੂੰ ਕੀ ਬਣਿਆ ਕੀ ਹੈ?
ਸਾਡੀ ਮੱਝ ਨੂੰ ਪਤਾ ਨਹੀਂ ਕੀ ਹੋਇਆ।
ਹੈਂ?
ਸੂਣ ਵਾਲੀ ਸਾਡੀ ਮੱਝ ਸੀ। ਅੱਗੇ ਸਾਡਾ ਬੱਚਾ ਵੀ ਐਵੇਂ ਮਰ ਗਿਆ ਚਮੜੀ ਦੇ ਰੋਗ ਨਾਲ। ਸੱਪ ਫਿਰਨ ਦੇ ਸੀ ਕਿੱਦਣ ਦੇ ਸਾਡੇ ਘਰਾਂ ਕੋਲ। ਮੈਂ ਮੰਮਾ ਨੂੰ ਵੀ ਕਿਹਾ ਸੀ ਸੱਪ ਘੁੰਮਦੇ ਫਿਰਦੇ ਆ, ਨਿਗਾਹ ਰੱਖਿਓ, ਪਰ ਫੇਰ ਵੀ ਅੱਜ ਸਾਡੀ ਝੋਟੀ ਲੜ ਹੀ ਗਿਆ।
ਸੱਪ ਲੜ ਗਿਆ ਪੁੱਤ?
ਹਾਂਜੀ।
ਸਾਡੇ ਗਵਾਂਢੀ ਵੀ ਦੱਸਦੇ ਸੀ ਵੀ ਸੱਪ ਤੁਰੇ ਫਿਰਦੇ ਆ ਤੁਹਾਡੇ ਘਰਾਂ ਕੋਲ। ਤੇ ਮੰਮਾ ਨੂੰ ਉਦਣ ਵੀ ਆ ਕੇ ਦੱਸਿਆ ਸੀ ਵੀ ਉਹ ਕਹਿੰਦੇ ਨੇ ਵੀ ਸੱਪ ਤੁਰੇ ਫਿਰਦੇ ਆ। ਮੇਰੀ ਭੈਣ ਨੇ ਵੀ ਕਈ ਵਾਰੀ ਵੇਖੇ ਸੱਪ।
ਇਹ ਸੂਣ ਵਾਲੀ ਸੀ ਪੁੱਤ ਮੱਝ?
ਹਾਂਜੀ, ਸੂਣ ਵਾਲੀ ਸੀ। ਅਸੀਂ ਤਾਂ ਨਾਂ ਵੀ ਸੋਚੇ ਹੋਏ ਸੀ ਵੀ ਜਦ ਸੂਏਗੀ ਫਿਰ ਅਸੀਂ ਨਾਂ ਵੀ ਉਹਨਾਂ ਦੇ ਰੱਖਾਂਗੇ, ਪਰ ਸਾਨੂੰ ਨਹੀਂ ਸੀ ਪਤਾ ਵੀ ਸੂਣ ਤੋਂ ਪਹਿਲਾਂ ਹੀ ਉਹਨੇ ਮਰ ਜਾਣਾ।